ਨਾਲ ਵੀ ਇੱਕ ਰਿਸ਼ਤਾ ਹੈ।
ਨਾ ਬਸ ਇਹੀ ਹੈ, ਬਸ ਰੈਲਿੰਗ ਲੱਗੀ ਹੋਈ ਹੈ ਜੀ ਇੱਥੇ।
ਤਾਂ ਸਾਥੀਓ, ਉਹ ਰਿਸ਼ਤਾ ਇਹ ਹੈ, ਜੋ ਇੱਥੇ ਪੱਥਰ ਲੱਗਿਆ ਹੈ ਉਸ ਦੇ ਵਿੱਚੋਂ ਜੋ ਜੈਸਪਰ ਪੱਥਰ ਹੈ, ਜੋ ਭਾਰਤ ਪੰਜਾਬ ਵਿੱਚ ਹੀ ਮਿਲਦਾ ਹੈ, ਉਹ ਇੱਥੇ ਲੱਗਿਆ ਹੈ। ਅਤੇ ਦੂਜਾ ਸਫੇਦ ਸੰਗਮਰਮਰ ਜੋ ਕਿ ਮਕਰਾਣਾ ਰਾਜਸਥਾਨ ਤੋਂ, ਨੀਲਾ ਅਤੇ ਫਿਰੋਜ਼ੀ ਪੱਥਰ ਤੁਰਕੀ ਅਤੇ ਅਫਗਾਨਿਸਤਾਨ ਤੋਂ, ਲਾਲ ਰੰਗ ਦਾ ਪੱਥਰ ਦਿੱਲੀ ਅਤੇ ਫਤਿਹਪੁਰ ਅਤੇ ਚਮਕਦਾਰ ਫਿਰੋਜ਼ਾ ਜੋ ਤਿੱਬਤ ਅਤੇ ਕ੍ਰਿਸਟਲ ਜੋ ਹੈ ਚੀਨ ਵਿੱਚੋਂ ਲਿਆਂਦਾ ਗਿਆ ਸੀਗਾ। Taj Mahal 'ਤੇ ਕੀਤੀ ਗਈ ਨੱਕਾਸ਼ੀ ਅਤੇ ਕੁਰਾਨ ਦੀ ਆਇਤਾਂ ਕਾਲੇ ਓਨਿਕਸ ਪੱਥਰ ਨਾਲ ਲਿਖੀਆਂ ਗਈਆਂ। ਇਸ ਦਾ ਮੁੱਖ ਗੁੰਬਦ 23 ਮੀਟਰ ਯਾਨੀ ਕਿ 240 ਫੁੱਟ ਉੱਚਾ ਹੈ। ਭਾਰੀ ਪੱਥਰ ਸੰਗਮਰਮਰ ਲਿਆਉਣ ਲਈ 10,000 ਤੋਂ ਵੱਧ ਹਾਥੀ ਅਤੇ ਬੈਲ ਗੱਡੀਆਂ ਵਰਤੀਆਂ ਗਈਆਂ। ਪੱਥਰ ਉੱਚਾ ਚੁੱਕਣ ਲਈ ਵਿਸ਼ਾਲ ਬਾਂਸ ਦੀ ਮਚਾਣ ਅਤੇ ਰੱਸੀ ਵਰਤੀ ਗਈ ਹੈ। Taj Mahal ਦੀਆਂ ਚਾਰ ਮੀਨਾਰ। ਇਹਦਾ ਇੱਕ ਗੱਲ ਹੋਰ ਕਹੀ ਜਾਂਦੀ ਹੈ ਕਿ ਸ਼ਾਹਜਹਾਂ ਨੇ ਕਲਾ ਜੋ ਜਿਨ੍ਹਾਂ ਨੇ ਤਾਜ ਬਣਾਇਆ, ਕਾਰੀਗਰਾਂ ਨੇ ਉਹਨਾਂ ਨੂੰ ਕੈਦ ਕਰ ਲਿਆ ਸੀ ਅਤੇ ਉਹਨਾਂ ਨੂੰ ਉਹਨਾਂ ਦੇ।